ਗੇਟ ਕੀ ਬਣਦਾ।
ਜਾਵੇ ਸਾਡੇ ਘਰ ਆਣ ਕੇ ਨਜਾਇਜ਼ ਹੀ ਅਣਪਛਾਤੀ ਲੋਕ ਔਰ ਕੁਝ ਸਾਡੇ ਗੁਆਂਢ ਆਣ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਸਾਡਾ ਨੁਕਸਾਨ ਕੀਤਾ, ਤੋੜ ਭੰਨ ਕੀਤੀ। ਅਸੀਂ ਸਿਰਫ ਇਹ- ਸਾਡੀ ਇੰਨੀ ਗਲਤੀ ਸੀ ਕਿ ਅਸੀਂ ਮਤਲਬ ਕਿ ਨਸ਼ਿਆਂ ਦੇ ਵਿਰੋਧ ਗੱਲ ਕੀਤੀ ਸੀ।
ਹੂੰ।
ਸਾਡੇ ਬੱਚੇ ਨੂੰ ਸੱਟ ਲਾਈ ਔਰ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਤੇ ਨਾਲੇ ਜਾਨੋਂ ਮਾਰ ਕੇ ਮਾਰਨ ਆਏ ਸਾਡੇ ਘਰ ਵਿੱਚ, ਸਾਨੂੰ ਮਾਰਨ ਦੀ ਕੋਸ਼ਿਸ਼।
ਇੱਕ ਮਿੰਟ।
ਸਾਡਾ ਮੰਜਾ ਇੱਥੇ।
ਸੋ ਕਿਹੜਾ ਪਿੰਡ ਹੈ ਤੇ ਕੀ ਗੱਲ ਹੋਈ ਹੈ?
ਸਤਨਾਮ ਸਿੰਘ ਮੇਰਾ ਨਾਂ ਆ, ਪਿੰਡ ਸਾਡਾ ਮਜੀਠਾ ਆ, ਜ਼ਿਲ੍ਹਾ ਅੰਮ੍ਰਿਤਸਰ ਆ।
ਹੂੰ।
ਸਾਡੇ ਮਤਲਬ ਕਿ ਘਰ ਆਣ ਕੇ ਅਸੀਂ ਨਸ਼ੇ ਦੇ ਵਿਰੁੱਧ ਗੱਲ ਕੀਤੀ, ਸਾਡੇ ਘਰ ਆਣ ਕੇ ਆਏ ਸਾਡੇ ਗੁਆਂਢ ਨੇ ਗੁਆਂਢ ਨੇ ਤੋੜ ਭੰਨ ਕੀਤੀ। ਉਹ ਸਮੈਕ ਵੇਚਦੇ ਆ ਤੇ ਨਾਲੇ ਬੱਚਿਆਂ ਨੂੰ ਗਲਤ ਰਾਹ ਤੇ ਲਾਉਂਦੇ ਆ।
ਹੂੰ।
ਅਸੀਂ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਨੇ ਨਸ਼ਈ ਮੁੰਡੇ ਲਿਆ ਕੇ ਸਾਡੇ ਘਰ ਤੋੜ ਭੰਨ ਕੀਤੀ ਤੇ ਮੇਰੇ ਸੋਲਾਂ ਸਾਲ ਦੇ ਬੱਚੇ ਨੂੰ ਸੱਟ ਲਾਈ ਤੇ ਸਾਨੂੰ ਜਾਨੋਂ ਮਾਰ ਮਾਰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਸਾਡਾ ਘਰ ਵਿੱਚ ਤੋੜ ਭੰਨ ਕੀਤੀ। ਅਸੀਂ ਉਹਨਾਂ ਦਾ ਨਾਂ ਹੈਗਾ ਇੱਕ ਦਵਿੰਦਰ ਸਿੰਘ, ਇੱਕ ਮਿਹਰਬਾਨ ਸਿੰਘ ਤੇ ਰਾਜਾ।
ਕਿਹੜੇ ਬੰਦੇ, ਕੀ ਨਾਂ ਉਹਨਾਂ ਦੇ? ਹੂੰ।
ਪਰਮਜੀਤ।
ਤੇ ਕੀ ਗੱਲ ਕੀ ਹੋਈ ਮਾਤਾ?
ਇਸ ਤਰ੍ਹਾਂ ਨਸ਼ਾ ਵੇਚਦੇ ਸੀ ਤੇ ਤੋੜ ਭੰਨ ਕੀਤੀ ਸਾਡੀ ਮੁੜ ਕੇ ਇਹਨਾਂ ਨੇ।
ਹਾਂ। ਨਸ਼ਾ ਕੌਣ ਨਸ਼ਾ ਕੌਣ ਵੇਚਦਾ?
ਅਸੀਂ ਡੱਕਦੇ ਸੀ, ਉਹ ਵੇਚਦੇ ਸੀ।
ਨਸ਼ਾ ਕੌਣ ਵੇਚਦਾ? ਨਾਮ ਕੀ ਹੈ?
ਨਾਮ ਦਵਿੰਦਰ, ਦਵਿੰਦਰ ਤੇ ਦੂਜਾ ਮੇਰ ਮੇਰ ਹੁਣੀ ਤੇ ਫੌਜਣ।
ਹਾਂ। ਹਾਂ। ਉਹਨਾਂ ਘਰ ਆ ਕੇ ਤਾਂ ਭੰਨ ਤੋੜ ਕੀਤੀ ਤੁਹਾਡੀ?
ਹਾਂਜੀ।
ਕੀ ਮੰਗ ਕੀ ਕਰਦੇ ਜੀ?
ਇਨਸਾਫ ਦੀ ਮੰਗ ਮੰਗ ਕਰਦੇ ਹਾਂ।
ਠੀਕ ਹੈ। ਰੇਹੜੀ ਰੂੜੀ ਵੀ ਤੁਹਾਡੀ ਤੋੜਤੀ ਜਿੱਥੇ ਤੁਸੀਂ ਜਿਹੜਾ ਤੁਸੀਂ ਕਾਰੋਬਾਰ ਚਲਾਉਂਦੇ ਆ?
ਹਾਂਜੀ, ਰੇਹੜੀ ਵੀ ਸਾਰੀ ਤੋੜ ਦਿੱਤੀ ਸਾਡੀ। ਹਾਂਜੀ, ਜਿੱਥੇ ਕਾਰੋਬਾਰ ਚੱਲਦਾ ਸੀ ਸਾਡਾ।
ਕੀ ਕਰਦਾ ਕ- ਕੰਮ ਕੀ ਕਰਦੇ ਹੋ ਤੁਸੀਂ?
ਟਿੱਕੀਆਂ ਵੇਚਦੇ।
ਟਿੱਕੀਆਂ ਵੇਚ।
ਹਾਂ।
ਹੁਣ ਅਹ, ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੀ?
ਇਨਸਾਫ।
ਠੀਕ ਹੈ। ਹੈਲੋ, ਸਤਿ ਸ਼੍ਰੀ ਅਕਾਲ ਸਰ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਰ, ਸੋਨੂ ਗਿੱਲ ਬੋਲਦਾ ਜੀ, ਪੱਤਰਕਾਰ, Newsupdateamritsar ਚੈਨਲ।
ਹਾਂ ਹਾਂ ਹਾਂ।
ਸਰ, ਉਹ ਮਜੀਠੇ ਵਾਲਿਆਂ ਦਾ ਜਿਹੜਾ ਹੈਗਾ ਜੀ ਨਾ, ਕੀ- ਕੀ ਹੈਗਾ ਜੀ ਮੈਟਰ, ਮਾੜਾ ਜਿਹਾ ਦੱਸ ਦਿਓ।
ਕਿਹੜਾ ਭਲਾ?
ਆ ਜਿਹੜਾ ਜਿਨ੍ਹਾਂ ਦੇ ਘਰ ਆ ਕੇ ਭੰਨ ਤੋੜ ਕੀਤੀ ਜੇ।
ਤੂੰ ਕਿਹੜਾ, ਇਹ ਵੇਖਣਾ ਪੈਣਾ ਯਾਰ, ਮੈਨੂੰ ਯਾਦ ਨਹੀਂ ਹੁਣ।
ਨਹੀਂ ਨਹੀਂ, ਜਿਨ੍ਹਾਂ ਦੇ ਉਹ ਅਹ, ਲਾਉਂਦੇ ਨਸ਼ੇ ਨਸ਼ੇ ਦਾ ਨਾਂ ਲਾਉਂਦੇ ਵੀ ਉਹ ਨਸ਼ਾ ਵੇਚਦੇ ਤਾਂ ਅਸੀਂ ਰੋਕਿਆ ਵਾ ਤੇ ਸਾਡੇ ਘਰ ਆਣ ਕੇ ਪੈ ਗਏ।
ਉਹ ਅੱਜ ਵੈਰੀਫਾਈ ਕਰਦੇ ਯਾਰ ਸ਼ਾਮੀ, ਅੱਜ ਅੱਜ ਵੈਰੀਫਾਈ ਕਰ ਲੈਂਦੇ ਆ।
ਤੇ ਕਾਰਵਾਈ ਕੀ ਹੋਈ ਜੀ ਸਰ?
ਹਾਂ, ਕਾਰਵਾਈ ਹਲੀ ਯਾਰ ਕਿ ਇਹਨਾਂ ਰਿਜ਼ਲਟ ਰਿਜ਼ਲਟ ਆਉਣੇ ਹਾਲੀ ਇਹਨਾਂ ਦੇ ਹਨਾ, ਇਹਨਾਂ ਦੀ ਸਿਰਫ ਤੂੰ ਤੂੰ ਮੈਂ ਮੈਂ ਹੋਈ ਆ ਹਨਾ, ਜੋ ਉਨੀ ਕੁ ਵਧੀਕੀ ਉਹਨਾਂ ਨੇ ਕੀਤੀ, ਉਹਨਾਂ ਕੀ ਵਧੀਕੀ ਇਹਨਾਂ ਦੀ ਕਰ ਕੀਤੀ ਇਹਨਾਂ ਨੇ, ਬਿਲਕੁਲ ਇਕੁਅਲ ਹੋਇਆ ਦੋਵਾਂ ਪਾਸਿਓਂ।
ਹਾਂਜੀ। ਠੀਕ।
ਕੋਸ਼ਿਸ਼ ਕਰਦੇ ਨਾਲ ਬਿਠਾ ਕੇ ਕਰਦੇ, ਨਹੀਂ ਤਾਂ ਜੋ ਬਣਦੀ ਕਾਰਵਾਈ ਦੋਵਾਂ ਨੂੰ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਰ।